ਦੀ ਕੋਈ ਚੀਜ਼ ਪੰਜਾਬ ਦੇ ਅੰਦਰ ਹੈ ਨਹੀਂ। ਅੱਜ ਮੈਂ ਸਰਪੰਚ ਸਾਹਿਬ ਦੇ ਇੱਥੇ ਬੈਠਣ ਆਇਆ, ਉਹਨਾਂ ਦੇ ਪਰਿਵਾਰ ਕੋਲੇ। ਜੋ ਘਟਨਾਕ੍ਰਮ ਸੀ ਉਹ ਵੀਡੀਓ 'ਚ ਦੇਖਿਆ ਸੀ ਕਿ ਵਿਆਹ 'ਚ ਬੈਠੇ ਬੰਦੇ ਦੇ ਸਿਰ 'ਚ ਗੋਲੀਆਂ ਮਾਰ ਕੇ ਚਲੇ ਗਏ ਦਿਨ ਦਿਹਾੜੇ। ਔਰ ਇਹ ਪਹਿਲੀ ਘਟਨਾ ਤਾਂ ਹੈ ਨਹੀਂ, ਇਹ ਪਹਿਲਾਂ ਤੁਸੀਂ ਦੇਖੋ ਕਬੱਡੀ ਟੂਰਨਾਮੈਂਟ ਦੇ ਵਿੱਚ ਹੋਇਆ, ਉਸ ਤੋਂ ਬਾਅਦ ਲੁਧਿਆਣਾ ਵਿਆਹ ਦੇ ਵਿੱਚ ਇਹ ਘਟਨਾ ਵਾਪਰੀ, ਤੁਸੀਂ ਦੇਖਿਆ ਹੋਣਾ। ਉਹ ਹਜੇ ਤੱਕ ਨਹੀਂ ਕੋਈ ਫੜਿਆ ਗਿਆ। ਇੱਥੇ ਹੀ ਸਾਡਾ ਬਲਾਕ ਪ੍ਰਧਾਨ ਤਰਨ ਤਾਰਨ ਦਾ ਮਾਰਿਆ ਗਿਆ, ਅੱਜ ਤੱਕ ਪੁਲਿਸ ਬੰਦੇ ਆਇਡੈਂਟੀਫਾਈ ਨਹੀਂ ਕਰ ਸਕੀ ਨਾ।
ਉਹ ਅੱਜ ਜਸਕਰਨ ਆਇਆ ਸੀ ਇੱਥੇ, ਉਹਨਾਂ ਦਾ ਭਤੀਜਾ।
ਫੜੀ ਸੀ। ਉਹ ਡਰਦੇ ਡਰਾਉਂਦੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਪਰਚਾ ਵਾਪਸ ਲੈ ਲਓ।
ਹਾਂਜੀ, ਇਹ ਗੱਲ ਹੋਈ।
ਔਰ ਅਸੀਂ ਧਰਨਾ ਲਾ ਕੇ ਸਿਕਿਉਰਿਟੀ ਉਹਦੇ ਲਈ ਸਾਰੀ ਰਾਤ ਬੈਠਾ ਤਾਂ ਸਿਕਿਉਰਿਟੀ ਮਿਲੀ। ਅੱਜ ਇਸ ਪਰਿਵਾਰ ਦੇ ਇਹ ਹਾਲਾਤ ਹੈ ਕਿ ਇਸ ਸਰਪੰਚ ਦੇ ਸਿਰ 'ਚ ਗੋਲੀ ਵੱਜੀ ਵੀ ਹੈ। ਪਹਿਲਾਂ 4 ਹਮਲੇ ਇਸ ਸਰਪੰਚ ਸਾਹਿਬ ਤੇ ਹੋਏ, ਲੇਕਿਨ ਪੰਜਾਬ ਦੀ ਪੁਲਿਸ ਨੇ ਜਾਂ ਪੰਜਾਬ ਦੀ ਸਰਕਾਰ ਨੇ ਜਮਾਂ ਕਿਸੇ ਪ੍ਰਕਾਰ ਦਾ ਕੋਈ ਉੱਤਾ ਨਹੀਂ ਕੀਤਾ। ਜੇ ਇਹਨਾਂ ਕੋਲੇ ਮੁਕੰਮਲ ਸਿਕਿਉਰਿਟੀ ਹੁੰਦੀ 4 ਹਮਲਿਆਂ ਤੋਂ ਬਾਅਦ, ਤਾਂ ਅੱਜ ਸ਼ਾਇਦ ਇਸ ਘਟਨਾ ਨੂੰ ਅੰਜਾਮ ਜਿਹੜਾ ਹੈ ਉਹ ਗੁੰਡੇ, ਉਹ ਗੈਂਗਸਟਰ ਦੇ ਨਹੀਂ ਸਕਦੇ। ਹੁਣ ਹਜੇ ਤੱਕ ਪਰਿਵਾਰ ਵਾਲਿਆਂ ਨੂੰ ਮਿਲੇ ਅਸੀਂ, ਉਹ ਕਹਿੰਦੇ ਸਿਕਿਉਰਿਟੀ ਸਾਨੂੰ 2 ਬੰਦੇ ਭੇਜਤੇ ਹੈ। ਉਹ ਪਹਿਲਾਂ ਵੀ ਇੱਕ ਵਾਰੀ ਬੰਦਾ ਭੇਜਤਾ ਸੀ ਜਦੋਂ ਸਿਰ 'ਚ ਗੋਲੀ ਵੱਜੀ ਸੀ ਸਰਪੰਚ ਸਾਹਿਬ ਦੇ, ਉਹ ਵੀ ਵਾਪਸ ਲੈ ਲਿਆ ਸੀ। ਇਹ ਕੋਈ ਜ਼ਿੰਮੇਵਾਰੀ ਤਾਂ ਹੈ ਨਹੀਂ, ਕੋਈ ਮਰ ਗਿਆ ਮਰਾ ਗਿਆ। ਪੰਜਾਬ ਦੀ ਪੁਲਿਸ ਇੱਥੋਂ ਤੱਕ ਇਕੱਲਾ ਕੰਮ ਕਰਦੀ ਹੈ ਕਿ ਪੋਸਟਮਾਰਟਮ ਹੋ ਜਾਏ ਤੇ ਸੰਸਕਾਰ ਹੋ ਜਾਏ, ਉਸ ਤੋਂ ਬਾਅਦ ਪੰਜਾਬ ਦੀ ਪੁਲਿਸ ਇਹ ਸਾਰਾ ਕੰਮ ਭੁੱਲ ਜਾਂਦੀ ਹੈ ਵੀ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ। ਸੋ ਹੁਣ ਇਹ ਗੱਲ ਕੀਤੀ ਹੈ ਐਸਐਸਪੀ ਸਾਹਿਬ ਨਾਲ, ਏਡੀਜੀਪੀ ਸਿਕਿਉਰਿਟੀ ਨਾਲ ਵੀ ਕਮ ਸੇ ਕਮ ਇਹਨਾਂ ਨੂੰ 4 ਬੰਦੇ ਘੱਟੋ ਘੱਟ ਦਿੱਤੇ ਜਾਣ, ਬੰਦੇ ਆਇਡੈਂਟੀਫਾਈ ਕੀਤੇ ਜਾਣ। ਐਸਐਸਪੀ ਸਾਹਿਬ ਇੱਥੇ ਆ ਕੇ ਕਮ ਸੇ ਕਮ ਦੱਸਣ ਵੀ ਅਸੀਂ ਬੰਦੇ ਆ ਆਇਡੈਂਟੀਫਾਈ ਕਰ ਲਏ ਹੈ, ਆਹ ਬੰਦਾ ਐਨਕਾਊਂਟਰ ਹੋ ਗਿਆ, ਆਹ ਬੰਦੇ ਸਾਡੀ ਭਾਲ ਜਾਰੀ ਹੈ, ਅਸੀਂ ਲੱਗਾਂਗੇ। ਬਸ ਭਾਲ ਜਾਰੀ ਹੈ ਜੀ, ਟੀਮ ਲੱਗੀ ਵੀ ਹੈ। ਇਹ ਸਟੈਂਡਰਡ ਜਿਹੜਾ ਉੱਤਰ ਹੋ ਗਿਆ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦਾ। ਸੋ ਮੈਂ ਇਹਦਾ ਜ਼ਿੰਮੇਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੰਨਦਾ ਤੇ ਨਾਲ ਹੀ ਡੀਜੀਪੀ ਪੰਜਾਬ ਨੂੰ ਮੰਨਦਾ ਇਸ ਗੱਲ ਦਾ।
ਇਹ ਪ੍ਰਧਾਨ ਜੀ, ਲੋਕੀ ਪਲਾਨ ਕਰ ਰਹੇ ਸਰਹੱਦੀ ਏਰੀਏ ਚੋਂ, ਹੁਣ ਤੁਹਾਡੀ ਸਰਕਾਰ 7-8 ਮਹੀਨੇ ਰਹਿ ਗਏ ਇਲੈਕਸ਼ਨ 'ਚ, ਤੇ ਤੁਹਾਡੀ ਸਰਕਾਰ ਨੂੰ ਤੁਸੀਂ ਕੀ ਭਰੋਸਾ ਦਿੰਦੇ ਹੋ?
ਕਿ ਦੇਖੋ, ਮੈਂ ਤਾਂ ਬਾਈ ਮੇਰੇ ਬੋਲੇ ਤੇ ਫਿਰ ਬਹੁਤ ਸਾਰਾ ਵਿਵਾਦ ਹੋ ਜਾਂਦਾ ਹੈ, ਜਨਤਾ ਫਿਰ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ। ਮੈਂ ਤਾਂ ਇਹ ਕਿਹਾ ਇਹਨਾਂ ਦਾ ਕੰਮ ਇੱਕ ਮਹੀਨੇ 'ਚ ਮੁਕਾ ਸਕਦੇ ਆ, ਪਰ ਇਲਾਜ ਸਾਡੇ ਕੋਲੇ ਉਹੀ ਹੈ, ਫਾਰਮੂਲਾ ਨੰਬਰ 2 ਜਿਹਦੀ ਵਾਰੀ-ਵਾਰੀ ਮੈਂ ਗੱਲ ਕਰਦਾ। ਦੂਸਰਾ, ਜਿਹੜੇ ਕਲਪਰੇਟਸ ਹੈ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ 120 ਵਿੱਚ ਰੱਖਣਾ ਚਾਹੀਦਾ, ਜਿਹੜੇ ਪਰਿਵਾਰ ਗੈਂਗਸਟਰਾਂ ਨਾਲ ਇਨਵੋਲਵਡ ਹੈਗੇ ਆ। ਸਦਾ ਇੱਕ ਗੱਲ ਹੈ, ਇੱਕ ਹੀ ਫਾਰਮੂਲਾ, ਹੋਰ ਦੂਜਾ ਕੋਈ ਫਾਰਮੂਲਾ ਨਹੀਂ, ਤਦ ਅਮਨ ਔਰ ਸ਼ਾਂਤੀ ਪੰਜਾਬ ਦੇ ਵਿੱਚ ਆ ਸਕਦੀ ਹੈ, ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਅਮਨ ਔਰ ਸ਼ਾਂਤੀ ਲਿਆਂਦੀ ਹੈ। ਸੋ ਅੱਜ ਮੈਂ ਇੱਥੇ ਆਇਆ, ਮੈਨੂੰ ਸਾਡੇ ਲੀਡਰ ਸਾਹਿਬਾਨਾਂ ਨੇ, ਭੁੱਲਰ ਸਾਹਿਬ ਨੇ ਵੀ, ਸਾਰੇ ਲੋਕਾਂ ਨੇ ਦੱਸਿਆ ਸੀ। ਸੋ ਮੈਂ ਤੇ ਸੁਖਜਿੰਦਰ ਰੰਧਾਵਾ ਸਾਹਿਬ ਜਿਹੜੇ ਗ੍ਰਹਿ ਮੰਤਰੀ ਰਹੇ ਹੈ, ਸਾਡੇ ਹੋਮ ਮਿਨਿਸਟਰ ਰਹੇ ਹੈ, ਉਹ ਵੀ ਨਾਲ ਆਏ ਹੈ, ਨਾਲ ਦਲਵੀ ਸਾਹਿਬ ਆਏ ਹੈ, ਜੀਰਾ ਸਾਹਿਬ ਆਏ ਹੈ, ਸਾਰੇ ਬਲਾਕ ਪ੍ਰਧਾਨ ਆਏ ਹੈ, ਸਾਰੇ ਇਸ ਹਲਕੇ ਦੇ ਖੇਮਕਰਨ।
ਉਹ ਗਹਿਰਾ ਦੁੱਖ ਪ੍ਰਗਟਾਵਾ ਔਰ ਅਸੀਂ ਇਹ ਕਿਹਾ ਹੈ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਜਿੱਥੇ ਤੁਹਾਨੂੰ ਸਾਡੀ ਜ਼ਰੂਰਤ ਹੋਈ, ਬੇਸ਼ੱਕ ਉਹ ਕਿਸੇ ਪਾਰਟੀ ਦੇ ਸਰਪੰਚ ਹੋਣ, ਅਸੀਂ ਉਹਨਾਂ ਦੇ ਨਾਲ ਹੈ, ਪਰਿਵਾਰ ਦੇ ਨਾਲ ਹੈ, ਜਦੋਂ ਸਾਨੂੰ ਸੱਦਣਗੇ ਅਸੀਂ ਖੜੇ।
ਦੇਖੋ, ਜਿਹੜਾ ਮੁੱਖ ਮੰਤਰੀ ਹਮੇਸ਼ਾ ਇਹ ਹੁੰਦਾ ਸੀ, ਤੁਸੀਂ ਪੁਰਾਣੇ ਵੀ ਦੇਖਦੇ ਸੀਗੇ ਕਿ ਜਿਸ ਵੇਲੇ ਕੋਈ ਇਹੋ ਜਿਹਾ ਮਰਡਰ ਹੁੰਦਾ ਸੀ ਔਰ ਉਸ ਆਦਮੀ ਤੇ ਜਿਹਦੇ ਤੇ ਚਾਰ ਵਾਰੀ, ਪਰਿਵਾਰ ਦੱਸ ਰਿਹਾ ਕਿ ਸੱਤ ਵਾਰੀ ਉਹਦੇ ਤੇ ਅਟੈਕ ਹੋ ਗਿਆ, ਤੇ ਉਸ ਬੰਦੇ ਦੇ ਮਰਡਰ ਤੋਂ ਬਾਅਦ ਮੇਰੇ ਖਿਆਲ 'ਚ ਕਿ ਚੀਫ ਮਿਨਿਸਟਰ ਨੂੰ ਇੱਥੇ ਆਉਣਾ ਚਾਹੀਦਾ ਸੀ, ਤਾਂ ਕਿ ਪੰਜਾਬ ਦੇ ਵਿੱਚ ਲੋਕਾਂ 'ਚ ਇੱਕ ਮੈਸੇਜ ਜਾਂਦਾ ਕਿ ਜੇ ਕੋਈ ਗੁੰਡਾਗਰਦੀ ਸਿਰ ਚੁੱਕੇਗਾ ਤੇ ਚੀਫ ਮਿਨਿਸਟਰ ਜਿਹੜਾ ਉੱਥੇ ਆਪ ਪਹੁੰਚੇਗਾ। ਇੱਕ ਚੀਫ ਮਿਨਿਸਟਰ ਦੀ ਟਵੀਟ ਜਾਂ ਉਹਦਾ ਬਿਆਨ ਕਿ ਅਸੀਂ ਸਿਰ ਨਹੀਂ ਚੁੱਕਣ ਦੇਵਾਂਗੇ, ਤੇ ਦੂਸਰੇ ਦਿਨ ਹੀ ਉਸੇ ਹੀ ਮੁੱਖ ਮੰਤਰੀ ਨੂੰ ਚੁਣੌਤੀ ਨੂੰ ਐਕਸੈਪਟ ਕਰਕੇ, ਇੱਕ ਦਿਨ ਪਹਿਲਾਂ ਹੀ ਅਜੇ ਉਹਨੇ ਸਟੇਟਮੈਂਟ ਦਿੱਤੀ ਸੀ, ਤੇ ਦੂਜੇ ਦਿਨ ਇਹ ਸਰਪੰਚ ਸਾਹਿਬ ਤੇ ਜਿਸ ਤਰ੍ਹਾਂ ਉੱਥੇ ਅਟੈਕ ਕੀਤਾ। ਦੇਖੋ, ਬੰਦਾ ਦੌੜਦਾ ਜਿੱਥੇ ਲੋਕ ਖੜੇ ਹੋਣ ਤੇ ਉੱਥੇ ਬਚਣ ਲਈ ਦੌੜਦਾ, ਤੇ ਇੰਨੀ ਪਬਲਿਕ ਦੇ ਵਿੱਚ ਜਿੱਥੇ 300-400 ਆਦਮੀ ਲੋਕ ਬੈਠੇ ਸੀ, ਉਹਨਾਂ ਦੇ ਵਿੱਚ ਡੇ ਲਾਈਟ ਮਰਡਰ ਹੋਣਾ, ਸਿਰ 'ਚ ਗੋਲੀ ਸਿੱਧੀ ਮਾਰਨੀ, ਮੌਜੂਦਾ ਐਮਐਲਏ ਉੱਥੇ ਬੈਠਾ ਹੋਏ, ਸਾਬਕਾ ਮੰਤਰੀ ਉੱਥੇ ਬੈਠਾ ਹੋਏ, ਉੱਥੇ ਸਿਕਿਉਰਿਟੀ ਹੋਏ। ਮੈਂ ਇੱਕ ਚੀਜ਼ ਇਹ ਵੀ ਦੱਸਣੀ ਚਾਹੁੰਦਾ ਕਿ ਜਿਹੜੀ ਸਾਡੇ ਨਾਲ ਸਿਕਿਉਰਿਟੀ ਆ, ਇਹ ਇਕੱਲੀ ਸਾਨੂੰ ਬਚਾਉਣ ਲਈ ਨਹੀਂ, ਜੇ ਕਿਸੇ ਹੋਰ ਵੀ ਸਿਵਲੀਅਨ ਦੇ ਉੱਤੇ ਇਹੋ ਜਿਹਾ ਅਟੈਕ ਹੁੰਦਾ ਤੇ ਇਹ ਸਿਕਿਉਰਿਟੀ ਨੂੰ ਉਹਦੇ ਮਗਰ ਵੀ ਪੈਣਾ ਚਾਹੀਦਾ। ਦੋ ਤਿੰਨ ਬੰਦੇ ਸਾਡੇ ਕੋਲ ਖਲੋ ਜਾਣ, ਬਾਕੀ ਤੇ ਉਹਦੇ ਨਾਲ ਉੱਥੇ ਜਾ ਕੇ ਪੈਣ। ਮੇਰੇ ਖਿਆਲ 'ਚ ਪੰਜਾਬ ਪੁਲਿਸ ਦਾ ਜਿਹੜਾ ਹੌਸਲਾ ਉਹ ਢਹਿ ਢੇਰੀ ਹੋ ਗਿਆ, ਡਿਮੋਰਲਾਈਜ਼ ਹੋ ਗਏ ਨੇ, ਕਿਉਂਕਿ ਇਹਨਾਂ ਦੇ ਕਈ ਐਸਐਸਪੀ, ਮੇਰਾ ਖਿਆਲ ਕਿ ਜਿਹੜਾ ਤੁਹਾਡੇ ਇੱਥੇ ਐਸਐਸਪੀ ਲੱਗਦਾ ਉਹ ਤੇ ਸਸਪੈਂਡ ਹੀ ਹੁੰਦਾ। ਤੇ ਮਾਝੇ 'ਚ ਖਾਸ ਕਰਕੇ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਨੇ ਪੰਜਾਬ ਪੁਲਿਸ ਦਾ ਡਿਮੋਰਲਾਈਜੇਸ਼ਨ ਲੈ ਕੇ ਆਇਆ, ਇਹ ਕੋਈ ਪੰਜਾਬ ਲਈ ਕੋਈ ਸ਼ੁਭ ਸੰਕੇਤ ਨਹੀਂ ਗੇ। ਮੁੱਖ ਮੰਤਰੀ ਨੂੰ ਚਾਹੀਦਾ ਕਿ ਅੱਗੇ ਹੋ ਕੇ ਲੜਾਈ ਲੜੇ ਔਰ ਜਿਹੜਾ ਇਹੋ ਜਿਹਾ ਗੁੰਡਾ ਅਨਸਰ ਆ ਉਹਨੂੰ ਨੱਥ ਪਾਵੇ। ਔਰ ਡੀਜੀਪੀ ਨੂੰ ਚਾਹੀਦਾ ਕਿ 3.5 ਸਾਲ ਡੀਜੀਪੀ ਸਾਹਿਬ ਤੁਹਾਨੂੰ ਹੋ ਗਏ ਨੇ, ਤੁਹਾਡੇ ਟਾਈਮ ਦੇ ਵਿੱਚ ਸਭ ਤੋਂ ਵੱਧ ਪੰਜਾਬ 'ਚ ਮਰਡਰ, ਐਕਸਟੋਰਸ਼ਨ ਔਰ ਲੋਕਾਂ ਦੇ ਉੱਤੇ ਜਿਹੜੀ ਧੋਖਾਧੜੀ ਜਾਂ ਲੋਕਾਂ ਨੂੰ ਕੁੱਟਣਾ, ਇਹ ਸਭ ਤੋਂ ਵੱਡੀ ਗੱਲ ਹੈ ਕਿ 90% ਲੋਕ ਪੁਲਿਸ ਨੂੰ ਦੱਸਣ ਹੀ ਨਹੀਂ ਗੇ ਜਾਂਦੇ ਕਿ ਸਾਨੂੰ ਇਹ ਕੋਈ ਥ੍ਰੈਟ ਆਇਆ।
ਨਹੀਂ ਜਾਂਦੇ।
ਤੋ ਇਹ ਜਿਹੜੇ ਕੁੱਲ ਮਿਲਾ ਕੇ ਬੜਾ ਹਾਲਾਤ ਖਰਾਬ ਨੇ। ਸਾਨੂੰ ਸਾਰੀਆਂ ਪਾਰਟੀਆਂ ਨੂੰ ਆਪਣੇ ਪੋਲੀਟੀਕਲ ਮਫਾਦ ਛੱਡ ਕੇ ਸਾਨੂੰ ਠੋਕ ਕੇ ਪੰਜਾਬ ਦੇ ਲੋਕਾਂ ਨਾਲ ਖਲੋਣਾ ਪਏਗਾ ਔਰ ਇਹ ਜੰਗ ਲੜਨੀ ਪਏਗੀ।
ਰੰਧਾਵਾ ਸਾਹਿਬ, ਤੁਸੀਂ ਕਾਲਾ ਦੌਰ ਵੀ ਪੰਜਾਬ ਦਾ ਹੰਢਾਇਆ, ਤੇ ਤੁਹਾਨੂੰ ਕੀ ਲੱਗਦਾ ਹੁਣ ਲੋਕੀ ਜ਼ਿਆਦਾ ਨਹੀਂ, ਮਤਲਬ ਜ਼ਿਆਦਾ ਡਰੇ ਪਏ ਆ?
ਮੈਂ ਇੱਕ ਚੀਜ਼ ਕਹਿਣੀ ਕਿ ਜੇ ਉਹ ਦੌਰ ਖਤਮ ਹੋ ਸਕਦਾ ਤੇ ਗੁੰਡਾਇਜ਼ਮ ਤੇ ਕਦੀ ਵੀ ਖਤਮ ਕੀਤਾ ਜਾ ਸਕਦਾ। ਗੁੰਡਿਆਂ ਦੇ ਪੈਰ ਨਹੀਂ ਹੁੰਦੇ, ਔਰ ਜਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਵੀ ਕਹਿ ਕੇ ਗਏ ਨੇ, ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਨੂੰ ਕਿ ਜਿਹੜੇ ਬਾਹਰ ਬੈਠੇ ਨੇ, ਬਾਹਰ ਦੀਆਂ ਕੰਟਰੀਜ਼ ਦੇ ਵਿੱਚ ਬੈਠੇ ਆ, ਕੀ ਪੁਲਿਸ ਨੇ ਜਾਂ ਪੰਜਾਬ ਗਵਰਨਮੈਂਟ ਨੇ Government of India Home Minister ਦੇ ਨਾਲ ਚੀਫ ਮਿਨਿਸਟਰ ਦੀ ਕਿੰਨੀ ਵਾਰ ਮੀਟਿੰਗ ਹੋਈ ਆ ਔਰ ਉੱਥੇ ਹੋਮ ਮਿਨਿਸਟਰ ਨਾਲ ਗੱਲ ਕਰਕੇ, ਪ੍ਰਾਈਮ ਮਿਨਿਸਟਰ ਨਾਲ ਗੱਲ ਕਰਕੇ ਉੱਥੋਂ ਦੀ ਕੰਟਰੀਜ਼ ਨੂੰ ਲਿਖ ਕੇ ਭੇਜਣਾ ਚਾਹੀਦਾ ਕਿ ਇਹ ਹਿੰਦੁਸਤਾਨ ਦੇ ਵਿੱਚ ਇਹ ਆਦਮੀ ਜਿਹੜੇ ਨੇ ਮਰਡਰ ਕਰ ਰਹੇ ਨੇ ਔਰ ਤੁਹਾਡੀ ਕੰਟਰੀ ਚੋਂ ਬੈਠੇ ਉਹ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਬੈਠੇ ਲੋਕਾਂ ਦੀ ਜਾਨਾਂ ਲੈ ਰਹੇ ਨੇ। ਤੁਹਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਨੂੰ ਇੱਥੋਂ ਗ੍ਰਿਫਤਾਰ ਕਰਕੇ ਸਾਨੂੰ ਭੇਜਿਆ ਜਾਏ।
ਰੰਧਾਵਾ ਸਾਹਿਬ,
ਅਜੇ ਤੱਕ ਇਸ ਮੁੱਖ ਮੰਤਰੀ ਨੇ ਕੋਈ ਲੈਟਰ ਨਹੀਂ ਲਿਖੀ।
ਅਮਨ ਅਰੋੜਾ ਜੀ ਇੱਥੇ ਆਏ ਸੀ, ਉਹ ਇਹੀ ਗੱਲ ਕਹੇ ਕਿ ਕੇਂਦਰ ਸਰਕਾਰ ਸਾਡਾ ਸਾਥ ਨਹੀਂ ਦਿੰਦੀ। ਮਤਲਬ ਜਿਹੜਾ
ਮੇਰੀ ਗੱਲ ਸੁਣੋ, ਕੇਂਦਰ ਸਰਕਾਰ ਦੇ ਉੱਤੇ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਜਿਹੜੇ ਗੈਂਗਸਟਰ ਨੇ, ਜਿਹੜੇ ਬਾਹਰ ਦੀਆਂ ਕੰਟਰੀਆਂ 'ਚ ਬੈਠੇ ਆ, ਕਿੰਨੀਆਂ ਮੁੱਖ ਮੰਤਰੀ ਨੇ ਚਿੱਠੀਆਂ ਲਿਖੀਆਂ, ਉਹ ਚਿੱਠੀਆਂ ਜਿਹੜੀਆਂ ਨੇ ਇਹਨਾਂ ਨੂੰ ਦਿਖਾਉਣੀਆਂ ਚਾਹੀਦੀਆਂ ਨੇ। ਹਾਂ, ਇਹਨੂੰ ਜ਼ਰੂਰ ਥ੍ਰੈਟ ਹੈ ਕਿ ਇਹਦੀ ਸਿਕਿਉਰਿਟੀ ਦਾ ਕਿ ਜੀ ਹੈਲੀਕਾਪਟਰ ਦੀ ਕੋਈ ਪੱਤਰਕਾਰ ਮੰਗ ਲੇਗਾ ਤੇ ਉਹਨੂੰ ਫੜ ਕੇ ਉਹਦੇ ਤੇ ਪਰਚਾ ਦੇ ਦਿਓ, ਪਰ ਇਹਨੂੰ ਤਾਂ ਨਹੀਂ ਨਾ ਕੋਈ ਕੁਝ ਕਹਿ ਸਕਦਾ। ਇਹ ਉਹ ਜਿਹੜੀਆਂ ਚਿੱਠੀਆਂ, ਅਮਨ ਅਰੋੜਾ ਜੀ ਤੁਸੀਂ ਪ੍ਰਧਾਨ ਵੀ ਜੇ, ਉਹ ਚਿੱਠੀਆਂ ਜਿਹੜੀਆਂ ਪਬਲਿਕ 'ਚ ਭੇਜੋ, ਉਹ ਕੌਨਫੀਡੈਂਸ਼ੀਅਲ ਨਹੀਂ ਹੁੰਦੀਆਂ। ਉਹ ਚੀਫ ਮਿਨਿਸਟਰ ਦਾ ਆਪਣੇ ਪੰਜਾਬ ਨੂੰ, ਆਪਣੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਉਹ ਚੀਜ਼ਾਂ ਲੋਕਾਂ 'ਚ ਲੈ ਕੇ ਆਉਣੀਆਂ ਚਾਹੀਦੀਆਂ ਕਿ ਸਾਡੀ ਕੇਂਦਰ ਸਰਕਾਰ ਸਾਡੇ ਨਾਲ ਜਿਹੜੀ ਖੜੀ ਨਹੀਂ ਗੀ, ਇਸ ਕਰਕੇ ਆਹ ਚਿੱਠੀਆਂ ਲਿਖੀਆਂ ਨੇ। ਇਹ ਉਸੇ ਦਿਨ ਪਤਾ ਲੱਗ ਜੂਗਾ ਕਿ ਕਿੰਨੀਆਂ ਚਿੱਠੀਆਂ ਲਿਖੀਆਂ।
ਰੰਧਾਵਾ ਸਾਹਿਬ, ਤੁਸੀਂ ਸਰਹੱਦੀ ਇਲਾਕੇ ਤੋਂ ਆਉਂਦੇ ਹੋ, ਸਰਹੱਦੀ ਇਲਾਕੇ ਦੇ ਜਿਹੜੇ ਕਾਰੋਬਾਰੀ ਉਹ ਤਾਂ ਮਤਲਬ ਪਲਾਨ ਕਰਨ ਸੋਚ ਰਹੇ।
ਮੈਂ ਕਿਹਾ ਜੀ ਤੁਸੀਂ ਪਲਾਨ ਨਹੀਂ, ਤੁਸੀਂ ਪਿੰਡਾਂ 'ਚ ਚਲੇ ਜਾਓ, ਤੁਹਾਨੂੰ ਪਿੰਡਾਂ ਦੇ ਵਿੱਚ ਚੰਗਾ ਵਪਾਰੀ ਬੜੇ ਸਾਲਾਂ ਬਾਅਦ 97 ਤੋਂ ਬਾਅਦ ਜਾਂ 92 ਤੋਂ ਬਾਅਦ ਲੋਕੀ ਵਾਪਸ ਆਏ ਸੀ, ਉਹ ਪਹਿਲਾਂ ਨਾਲੋਂ ਜ਼ਿਆਦਾ ਪਲਾਇਨ ਹੋ ਗਿਆ। ਔਰ ਤੁਹਾਨੂੰ ਇਹ ਹੈ ਕਿ ਪਿੰਡਾਂ ਦੇ ਵਿੱਚ ਨੌਜਵਾਨ ਜਿਹੜੇ ਬੱਚੇ ਨਹੀਂ ਸਾਨੂੰ ਲੱਭ ਰਹੇ। ਮੈਂ ਅੱਜ ਸਵੇਰੇ ਮੇਰੇ ਪਿੰਡ ਦੇ ਇਹ ਧਾਰੋਵਾਲੀ ਪਿੰਡ ਚੋਂ 42 ਮੁੰਡੇ, ਅੱਜ ਮੇਰੀ ਫੋਟੋ ਵੀ ਪਈ ਹੋਣੀ ਹੈ ਕਿ ਧਾਰੋਵਾਲੀ 'ਚ ਮੈਨੂੰ NRI ਮਿਲੇ ਜਰਮਨ 'ਚ, ਮੈਨੂੰ ਕਹਿੰਦੇ ਚਾਚਾ ਜੀ 40 ਮੁੰਡੇ 42 ਪਿੰਡ 'ਚੋਂ ਚਲੇ ਜਾਣੇ, ਜਵਾਨੀ ਗਈ ਕਿੱਥੇ ਤੇ ਬੁੱਢੇ ਹੀ ਰਹਿ ਗਏ ਪਿੰਡਾਂ 'ਚ। ਉਹ ਮੈਂ ਕਿਹਾ ਤੁਸੀਂ ਗਏ ਕਿਉਂ? ਕਹਿੰਦੇ ਜੀ ਅਸੀਂ ਗੈਂਗਸਟਰਾਂ ਤੋਂ ਡਰਦੇ ਕਿ ਮਾਂ-ਬਾਪ ਕਹਿੰਦਾ ਗੈਂਗਸਟਰ ਨਾ ਬਣ ਜਾਣ, ਨਸ਼ਾ ਨਾ ਲੱਗ ਜੇ। ਇਹ ਚੀਫ ਮਿਨਿਸਟਰ ਨੂੰ ਬਿਆਨ ਦੇਣਾ ਪਏਗਾ।
ਗੈਂਗਸਟਰ ਪਹਿਲਾਂ ਟਾਈਮ ਦੇ ਕੇ ਮੋਤਬਰ ਬੰਦੇ ਮਾਰ ਰਹੇ ਆ ਜੀ।
ਇਹਦੇ ਤੇ ਹੁਣ ਮੈਂ ਯਾਰ ਸਾਨੂੰ ਟੈਲੀਫੋਨ ਹੀ ਰੋਜ਼ ਆਉਂਦੇ ਨੇ ਤੇ ਅਸੀਂ ਜਿਹੜੀਆਂ ਚੀਜ਼ਾਂ ਦੱਸਦੇ ਹਾਂ ਤੇ ਜੇ ਸਾਡੇ ਨਾਲ ਵੀ ਇਹ ਇੱਦਾਂ ਹੁੰਦੇ ਤੇ ਜਿਹੜਾ ਆਮ ਪਬਲਿਕ ਦਾ ਆਦਮੀ ਆ ਤੇ ਉਹ ਕੀ ਕਰੇਗਾ? ਸਾਡੇ ਨਾਲ ਤੇ ਇੰਨੀ ਸਿਕਿਉਰਿਟੀ ਹੈਗੀ, ਮੈਨੂੰ ਤੇ ਬਚਾ ਲੈਣਗੇ, ਤੇ ਜਿਹੜੇ ਤੁਸੀਂ ਹੋ ਤੁਹਾਨੂੰ ਕੌਣ ਬਚਾਏਗਾ?
ਬਿਲਕੁਲ।
ਤੁਹਾਨੂੰ ਤੇ ਪੰਜਾਬ ਦਾ ਮੁੱਖ ਮੰਤਰੀ ਬਚਾਏਗਾ ਨਾ। ਜਿੱਦਣ ਉਹਦੇ 'ਚ ਜਾਨ ਆ ਗਈ ਤੇ ਜੇ ਮੁੱਖ ਮੰਤਰੀ ਬੁਜ਼ਦਿਲ ਤੇ ਜਿਹਦੀਆਂ ਲੱਤਾਂ 'ਚ ਦਮ ਨਾ ਹੋਵੇ ਤੇ ਅੱਜ ਲੋਕੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ, ਉਹਦੀ ਧਰਤੀ ਤੇ ਬੈਠੇ ਆਪਾਂ ਅੱਜ, ਜਿਹੜਾ ਅਫਸੋਸ ਕਰਨ ਆਏ ਆ। ਅੱਜ ਪ੍ਰਤਾਪ ਸਿੰਘ ਕੈਰੋਂ ਦੁਬਾਰਾ ਸਾਨੂੰ ਚਾਹੀਦਾ।
ਇਹ ਬਕਾਇਦਾ ਸਰਦਾਰ ਬਿੱਕਰ ਸਿੰਘ ਔਰਾਂ ਦੇ ਪਰਿਵਾਰ ਨਾਲ ਕਿਤੇ ਨਾ ਕਿਤੇ ਪੁਲਿਸ, ਲੋਕਲ ਪੁਲਿਸ ਪ੍ਰਸ਼ਾਸਨ ਤੋਂ ਕੁਤਾਹੀ ਹੋਈ ਸੀ ਔਰ ਜਿਹੜੇ ਮੇਰੇ ਖਿਆਲ ਉਹਨਾਂ ਦੇ ਪਰਿਵਾਰ ਦੇ ਜੀਵ ਕੁਝ ਝਗੜਾ ਬਲਾਕ ਸੰਮਤੀ ਦੀ ਇਲੈਕਸ਼ਨ 'ਚ ਹੋਇਆ ਉਸ ਬੂਥ ਦੇ ਤਹਿਤ ਔਰ ਬਕਾਇਦਾ ਤੇ ਜਿਹੜਾ ਝਗੜਾ ਹੋਇਆ ਸੀਗਾ ਔਰ ਉਹਦੇ ਤਹਿਤ ਕਿਥੇ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਹਦੇ ਵਿੱਚੋਂ ਬਿੱਕਰ ਸਿੰਘ, ਸਰਦਾਰ ਪ੍ਰਿਤਪਾਲ ਸਿੰਘ ਉਹਨਾਂ ਦੇ ਭਰਾ ਤੇ ਉਹਨਾਂ ਦੇ ਬੇਟੇ ਦੋਨੋਂ, ਉਹਨਾਂ ਨਾਮਜ਼ਦ ਕੀਤਾ ਗਿਆ ਤੇ ਉਹ ਤਿੰਨ ਲੋਕ ਉਹਨਾਂ ਨੇ ਅਰੈਸਟ ਕਰ ਲਏ ਸੀਗੇ ਔਰ ਉਹਨਾਂ ਦੇ ਕਿਤੇ ਨਾ ਕਿਤੇ ਵਿਅਕਤੀ ਤੌਰ ਤੇ ਪ੍ਰਿਤਪਾਲ ਜੀ ਦੇ ਬੇਟੇ ਨੂੰ ਨਹੀਂ ਅਰੈਸਟ ਕੀਤਾ ਗਿਆ ਸੀਗਾ ਔਰ ਕਿਉਂਕਿ ਉਹਨਾਂ ਦੇ ਪਰਿਵਾਰਾਂ ਤੇ ਛਾਪੇ ਮਾਰੇ ਗਏ, ਉਹਨਾਂ ਦੀ ਔਰਤਾਂ ਤੇ ਵੀ ਪਿੰਡ 'ਚ ਜਾ ਕੇ ਛਾਪੇ ਮਾਰੇ ਗਏ, ਸਾਰਿਆਂ ਦੇ ਫੋਨ ਬੰਦ ਕਰ ਲਏ, ਉਹਨਾਂ ਸਾਰੇ ਨੈਚੁਰਲੀ ਫਰਾਰ ਹੋ ਗਏ, ਹਰ ਬੰਦਾ ਵਿਅਕਤੀ ਤੌਰ ਤੇ ਡਰਦਾ। ਫਿਰ ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਸਰਦਾਰ ਪ੍ਰਿਤਪਾਲ ਸਿੰਘ ਦੇ ਰਿਸ਼ਤੇਦਾਰਾਂ ਨੂੰ ਕੱਲ ਜਾ ਕੇ, ਪਰਸੋਂ ਜਾ ਕੇ ਪੁਲਿਸ ਖੰਨੇ ਤੋਂ ਹਿਰਾਸਤ 'ਚ ਸਰਦਾਰ ਹਰਪ੍ਰੀਤ ਸਿੰਘ ਨੂੰ ਚੱਕ ਕੇ ਲੈ ਕੇ ਆਈ, ਜਿਹੜੇ ਕਿ ਸਰਦਾਰ ਪ੍ਰਿਤਪਾਲ ਸਿੰਘ ਦੇ ਸਹੁਰਾ ਹਨ ਔਰ ਉਹਨਾਂ ਦੇ ਪਰਿਵਾਰਾਂ ਨੂੰ ਵੀ ਤੰਗ ਕੀਤਾ ਗਿਆ। ਉਹਦੀ ਵੀਡੀਓਗ੍ਰਾਫੀ ਵੀ ਸਾਡੇ ਕੋਲ ਹੈਗੀ। ਫਿਰ ਇਹ ਮੁੱਦਾ ਅਸੀਂ ਹਾਇਰ ਅਥਾਰਟੀਜ਼ ਨਾਲ ਲਿੱਤਾ ਔਰ ਉਹਨਾਂ ਦੇ ਇੰਟਰਫੇਰੈਂਸ ਦੇ ਤਹਿਤ ਬਕਾਇਦਾ ਸਾਡੇ ਮਾਨਯੋਗ ਐਮਪੀ ਸਾਹਿਬ ਨੇ ਵੀ ਸਹਿਯੋਗ ਦਿੱਤਾ, ਉਹਨਾਂ ਨੇ ਵੀ ਟੈਲੀਫੋਨ ਕੀਤਾ ਡੀਆਈਜੀ ਸਾਹਿਬ ਨੂੰ ਔਰ ਨਾਲ ਐਸਐਸਪੀ ਸਾਹਿਬ ਨੂੰ। ਮੈਂ ਵੀ ਬੇਨਤੀ ਕੀਤੀ ਕਿ ਨਜਾਇਜ਼ ਕੀਤੀ ਜਾ ਰਹੀ ਹੈ, ਕਿ ਉਹਨਾਂ ਦੇ ਪਰਿਵਾਰਾਂ ਨੂੰ ਤੰਗ ਕੀਤਾ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ ਔਰ ਜਿਨ੍ਹਾਂ ਦਾ ਕੋਈ ਬਕਾਇਦਾ ਮੁਤੱਲਕ ਹੀ ਨਹੀਂ, ਨਾ ਉੱਥੇ ਹਾਜ਼ਰ ਸਨ, ਤੇ ਐਂ ਕਰਕੇ ਜੇ ਪੁਲਿਸ ਕਰੇਗੀ, ਇਹ ਮੈਂ ਸਮਝਦਾ ਕਿ ਕਾਨੂੰਨ ਕਾਇਦੇ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਹਨ ਔਰ ਸਾਨੂੰ ਕੋਈ ਨਾ ਕੋਈ ਨਿਆਂਇਆਲੇ ਲਈ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਣਾ ਪੈਣਾ। ਫਿਰ ਉਹਨਾਂ ਨੇ ਆਸ਼ਵਾਸਨ ਦੇ ਕੇ ਸਰਦਾਰ ਹਰਪ੍ਰੀਤ ਸਿੰਘ ਨਾਲ ਖੜੇ ਹਨਗੇ, ਇਹਨਾਂ ਨੂੰ ਫਿਰ ਕੱਲ ਸ਼ਾਮ ਨੂੰ ਛੱਡਿਆ ਔਰ ਉਹਦੇ ਸੰਬੰਧ 'ਚ ਇਹ ਰੋਸ ਧਰਨਾ ਰੱਖਿਆ ਗਿਆ। ਔਰ ਜਦ ਕਿ ਜੇ ਝਗੜਾ ਹੋਇਆ ਵੀ ਸੀ ਮੌਕੇ ਤੇ, ਜਿਵੇਂ ਪੁਲਿਸ ਨੇ ਪਰਚਾ ਝੂਠਾ 307 ਦਾ ਦਰਜ ਕੀਤਾ ਗਿਆ ਕਿ ਪੱਟ 'ਚ ਕਿਰਪਾਨ ਜਾਂ ਕਿਰਚ ਵੱਜੀ ਹੈ, ਤਾਂ ਮੈਂ ਸਮਝਦਾ ਜੇ ਝਗੜਾ ਹੋਇਆ ਤਾਂ ਵੀ ਵਿਅਕਤੀ ਤੌਰ ਤੇ ਪੁਲਿਸ ਦੀ ਜ਼ਿੰਮੇਵਾਰੀ ਸੀ ਇਹ ਕ੍ਰਾਸ ਕੇਸ ਦਰਜ ਕਰਨ ਦੀ, ਤੇ ਉਹ ਹਲੇ ਤੱਕ ਕ੍ਰਾਸ ਕੇਸ ਨਹੀਂ ਬਣਾਇਆ ਗਿਆ। ਸੋ ਅਸੀਂ ਮੰਗ ਕੀਤੀ ਹੈ ਕਿ ਕ੍ਰਾਸ ਕੇਸ ਵੀ ਬਣਾਇਆ ਜਾਏ ਔਰ ਬਕਾਇਦਾ ਜੇ ਗੈਰ ਕਾਨੂੰਨੀ ਧਾਰਾ ਹੁਣ ਲਾਈ ਗਈ ਹੈ, ਉਹਦਾ ਫੈਸਲਾ ਜ਼ਰੂਰ, ਮੈਨੂੰ ਉਮੀਦ ਹੈ ਹਾਈ ਕੋਰਟ ਜ਼ਰੂਰ ਉਸਦਾ ਸੁਣਵਾਈ ਕਰਕੇ ਜਾਇਜ਼ ਫੈਸਲਾ ਦੇ।
ਇਹ ਧਰਨਾ ਕਿਹੜੇ ਭਰੋਸੇ ਚੱਕਿਆ ਗਿਆ ਜੀ ਅੱਜ?
ਅੱਜ ਐਡਮਿਨਿਸਟ੍ਰੇਸ਼ਨ, ਉਹਨਾਂ ਨੇ ਰਾਤੀ ਐਸਐਚਓ ਨੂੰ ਤਬਾਦਲਾ ਕੀਤਾ ਸੀਨੀਅਰ ਐਡਮਿਨਿਸਟ੍ਰੇਸ਼ਨ ਨੇ, ਔਰ ਉਹਨਾਂ ਨਾਲ ਜਿਹੜੇ ਇੱਕ ਵਿਅਕਤੀ ਤੌਰ ਤੇ ਨਾਲ ਆਈਓ ਜਾਂ ਜੋ ਵੀ ਸੀਗੇ ਨਾਲ ਲਗਾਏ ਗਏ, ਉਹਨਾਂ ਦੀ ਵੀ ਇੱਥੋਂ ਟ੍ਰਾਂਸਫਰ ਕੀਤੀ ਗਈ ਹੈਗੀ। ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਅੱਗੇ ਤੋਂ ਕੋਈ ਨਜਾਇਜ਼ ਇਸ ਪਰਿਵਾਰ ਨਾਲ ਜਾਂ ਕਿਸੇ ਨਾਲ ਨਹੀਂ ਕੀਤੀ ਜਾਏਗੀ।